ਬਣੀਂਦੀ ਹੈ। ਜੇ ਅਸੀਂ ਏਦਾਂ ਦਾ ਗੱਲ ਕਰਾਂਗੇ ਤੇ ਮਤ ਸੋਚੋ ਵੀ ਇਹ ਰੇਹੜੀ ਫੜ੍ਹੀ ਦੀ ਲੜਾਈ ਹੈ ਜਾਂ ਉਹਨਾਂ ਦੀ ਗੱਲ ਹੈ, ਉਹਨਾਂ ਤਾਂ ਮਿੰਟ ਲਾਉਣਗੇ, ਚੱਕ ਕੇ ਪਰਾਂ ਕਰਨਗੇ। ਉਹਨੂੰ ਕੌਣ ਸੁਣੇਗਾ? ਇਹ ਲੜਾਈ ਅਣਖ ਦੀ ਹੈ, ਇਹ ਲੜਾਈ ਜ਼ਬਰ ਦੇ ਖਿਲਾਫ ਹੈ। ਤੇ ਅਸੀਂ ਮਾਹੌਲ ਏਦਾਂ ਦਾ ਬਣਾ ਰਹੇ ਹਾਂ। ਸਾਡੇ ਨਾਲ ਦੇਖੋ ਕਿਵੇਂ ਬੀਤ ਰਹੀ ਹੈ, ਕਿਸ ਤਰ੍ਹਾਂ ਅਸੀਂ ਕਿਵੇਂ ਨਿਕਲ ਰਹੇ ਹਾਂ। ਰੇਹੜੀ ਕਿਸੇ ਨੇ ਲੱਗਣੀ ਨਹੀਂ ਲੱਗਣੀ, ਕਿੱਦਾਂ ਕੋਈ ਘਰ ਚੱਲਦਾ ਨਹੀਂ ਚੱਲਦਾ, ਸਾਨੂੰ ਨਹੀਂ ਪਤਾ ਇਸ ਗੱਲ ਦਾ। ਅਸੀਂ ਇਹ ਮੋਰਚਾ ਜਿੱਤਣਾ ਹੈ। ਉਹ ਤਾਂ ਕਹਿੰਦੇ ਨੇ ਇਹਨਾਂ ਦੀ ਜਿਹੜੀ ਮਰਜ਼ੀ ਉੱਥੇ ਥਾਂ ਦੇ ਦਈਏ, ਜਿਹੜਾ ਮਰਜ਼ੀ ਹੈ ਕਹੋ, ਤੁਸੀਂ ਜੋ ਹੁਕਮ ਕਰੋ, ਅਸੀਂ ਦੇਣ ਨੂੰ ਤਿਆਰ ਹੈ। ਕੋਈ ਅਸੀਂ ਰਾਸ਼ਨ ਖਾਣ ਨਹੀਂ ਇੱਥੇ ਆਉਂਦੇ, ਘਰੇ ਰੋਟੀ ਖਾਧੀ ਗਈ। ਸੋ ਸਾਨੂੰ ਸਿੱਖਣਾ ਚਾਹੀਦਾ ਹੈ। ਜਿਹੜੇ ਵੀ ਸਾਥੀ ਆਉਂਦੇ, ਤੁਸੀਂ ਲੜਾਈ ਵਾਸਤੇ, ਲੜਨ ਵਾਸਤੇ ਆਉਂਦੇ। ਤੁਹਾਡਾ ਮੁਕਾਬਲਾ ਕਿਹਦੇ ਨਾਲ ਹੈ? ਤੁਸੀਂ ਟੱਕਰ ਕਿਹਨੂੰ ਦੇ ਰਹੇ ਹੋ? ਕੀ ਅਸੀਂ ਉਹਨਾਂ ਨੂੰ ਉਜਾੜ ਕੇ ਤੁਹਾਨੂੰ ਬਿਠਾ ਦਈਏ? ਸੋ ਇਸ ਵਾਸਤੇ ਅਸੀਂ ਸਬਰ ਨਾਲ ਰਹਿਣਾ ਹੈ ਲੜਾਈ ਦੇ ਮੈਦਾਨ 'ਚ। ਠੀਕ, ਜਿਹੜੇ ਰੇਹੜੀਆਂ ਵਾਲੇ ਨੂੰ ਚਲੇ ਜਾਣ, ਸਾਨੂੰ ਰਹਿਣਾ ਪੈਣਾ ਹੈ। ਅਸੀਂ ਇੱਕ ਇੱਕ ਦੀ ਕਰਕੇ ਸਾਨੂੰ ਜਾਣੀ ਪੈਣੀ ਹੈ। ਅਸੀਂ ਤਾਂ ਪਰਵਾਹ ਨਹੀਂ ਕਰਦੇ ਕਿਸੇ ਦੀ, ਚਾਹੇ ਪੁਲਿਸ ਹੋਵੇ, ਚਾਹੇ ਕੋਈ ਹੋਰ ਵੱਡੀ ਬਲਾ ਲੈ ਆਵੇ। ਸਾਡੇ ਤਾਂ ਹੌਸਲੇ ਬੁਲੰਦ ਨੇ। ਪਰ ਸਾਥੀਓ, ਬੁਲੰਦ ਉਹਨਾਂ ਕਰਕੇ ਨਹੀਂ ਜਿੰਨਾ ਕਰਕੇ ਅਸੀਂ ਲੜ ਰਹੇ ਹਾਂ। ਰਾਤ ਐਸਐਸਪੀ ਦਾ ਫੋਨ ਆਇਆ ਮੈਨੂੰ, ਕਹਿੰਦਾ, "ਪ੍ਰਧਾਨ ਜੀ, ਤੁਸੀਂ ਰੇਹੜੀਆਂ ਵਾਲਿਆਂ ਨੂੰ ਐਵੇਂ ਫਸਾਈ ਖੜੇ ਜੇ, ਰੇਹੜੀਆਂ ਵਾਲਿਆਂ ਨੂੰ ਗੁੰਮਰਾਹ ਕਰ ਰਹੇ ਜੇ। ਕੀ ਸਾਨੂੰ ਇਹ ਸਾਡੇ ਜ਼ਿੰਮੇ ਲਾਉਣਾ ਚਾਹੁੰਦੇ ਹੋ ਤੁਸੀਂ? ਕੀ ਅਸੀਂ ਰੇਹੜੀ ਵਾਲਿਆਂ ਨੂੰ ਗੁੰਮਰਾਹ ਕਰਤਾ? ਜਿਹੜੇ ਸਲਫਾਸ ਖਾਣ ਨੂੰ ਫਿਰਦੇ ਨੇ, ਜਿਹੜੇ ਪੈਟਰੋਲ ਦੀਆਂ ਬੋਤਲਾਂ ਆਵਦੇ ਤੇ ਸੱਟ ਕੇ ਆਤਮ ਹੱਤਿਆ ਕਰਨ ਨੂੰ ਫਿਰਦੇ ਨੇ, ਅਸੀਂ ਉਹਨਾਂ ਦੀ ਬਾਂਹ ਫੜ ਲਈ ਤੇ ਕੀ ਗੁਨਾਹ ਕਰ ਲਿਆ ਸੀ? ਘਰ ਬਾਰ ਛੱਡ ਕੇ ਬੈਠੇ ਐ। ਲੜਾਈ ਸਾਡੀ ਸਰਕਾਰ ਨਾਲ ਹੈ। ਤੇ ਇਹ ਵੀ ਅਸੀਂ ਤੁਹਾਨੂੰ ਵੇਖ ਵੇਖ ਕੇ ਸਟੈਪ ਇਸ ਕਰਕੇ ਚੱਕ ਰਹੇ ਵੀ ਜੇ ਕਿਸੇ 'ਚ ਜਾਨ ਹੁੰਦੀ ਨਾ, ਕੋਈ ਸਾਡੇ ਵਰਗਾ ਹਿਮਾਤੜ ਹੁੰਦਾ, ਫਿਰ ਭਾਵੇਂ ਸਾਲਾਂ ਬਾਅਦ ਹੀ ਉਹ ਮੋਦੀ ਦੇ ਧੌਣ 'ਚ ਕਿੱਲਾ ਕੱਢ ਕੇ ਆਏ ਆ। ਨਹੀਂ ਪਰਵਾਹ ਕੋਈ ਸਾਨੂੰ, ਘਰ ਬਾਰ ਛੱਡੀ ਰੱਖਿਆ ਉਦੋਂ ਵੀ, 13 ਮਹੀਨੇ ਰਹੇ ਆ ਬਾਹਰ। ਪਰ ਇੱਕੋ ਸੀ, ਜਾਂ ਕਾਨੂੰਨ ਰੱਦ ਹੋਣਗੇ ਤੇ ਜਾਂ ਸਾਡੀਆਂ ਡੈੱਡ ਬੋਡੀਆਂ ਜਾਣਗੀਆਂ। ਹੁਣ ਵੀ ਸਾਡਾ ਇਹੋ ਐਲਾਨ ਹੈ ਵੀ ਜਾਂ ਸ਼ੈੱਡ ਜਾਏਗਾ ਤੇ ਜਾਂ ਫਿਰ ਅਸੀਂ ਹੋਰ ਕਿਤੇ ਜਾਵਾਂਗੇ। ਸੋ ਇਸ ਵਾਸਤੇ ਸਾਨੂੰ ਲੜਾਈ ਸਿਦਕ ਨਾਲ ਲੜਨੀ ਚਾਹੀਦੀ ਹੈ।
ਤੁਹਾਡੇ ਇਸ ਜਬਰ ਦੇ ਖਿਲਾਫ ਤੁਹਾਡਾ ਜਿਹੜਾ ਇਹ ਇਕੱਠ ਹੈ, ਜਿਹੜੇ ਤੁਸੀਂ ਆਏ ਬੈਠੇ ਹੋ ਘਰ-ਬਾਰ ਛੱਡ ਕੇ, ਇਸ ਜਬਰ ਦੇ ਖਿਲਾਫ ਸਾਰੀ ਦੁਨੀਆ ਨਹੀਂ ਲੜਦੀ ਹੁੰਦੀ, ਚੰਦ ਬੰਦੇ ਲੜਦੇ ਨੇ, ਜਿਵੇਂ ਤੁਸੀਂ ਆਏ ਬੈਠੇ ਹੋ। ਅਸੀਂ ਕਿਸੇ ਨੂੰ ਘਟਾ ਕੇ ਨਹੀਂ ਦੇਖ ਸਕਦੇ। ਜੇ ਤੁਸੀਂ ਹੋ, ਅਸੀਂ ਇਹ, ਤੇ ਸਰਕਾਰ ਦੀਆਂ ਚੀਕਾਂ ਨਿਕਲੀਆਂ ਹੋਈਆਂ ਨੇ। ਇਹਨੂੰ ਲੜਨਾ ਕਿਵੇਂ ਹੈ, ਅਸੀਂ ਇਹ ਸਿੱਖਣਾ। ਜਦੋਂ ਅਸੀਂ ਇੱਕ ਗੱਲ ਕਹਿ ਤੀ, ਹਰ ਗੱਲ ਤੇ ਹਰ ਜਿਹੜਾ ਵੀ ਸਾਨੂੰ ਅਫਸਰ ਬੁਲਾਉਂਦਾ ਹੈ, ਕੋਈ ਅਧਿਕਾਰੀ ਬੁਲਾਉਂਦਾ ਹੈ, ਸਾਡੀ ਗੱਲ ਇੱਕੋ ਹੀ ਹੈ ਵੀ ਇਹਨਾਂ ਦਾ ਕਸੂਰ ਦੱਸ ਦਿਓ ਕੀ ਹੈ। ਕੋਈ 1% ਵੀ ਕਸੂਰ ਦੱਸ ਦਿਓ, ਅਸੀਂ ਤੁਹਾਡੇ ਨਾਲ ਹੈ। ਕਸੂਰ ਵੀ ਕੋਈ ਨਹੀਂ, ਥਾਂ ਵੀ ਆਪਣੇ ਆਪ ਦਿੱਤੀ, ਤੇ ਫਿਰ ਵੀ ਚੱਕ ਲਓ ਬਈ, ਮਾਰੋ ਡੰਡਾ ਤੇ ਭਜਾਓ। ਗੋਲਡੀ ਆ ਜਾਵੇ, ਇਹਨਾਂ ਨੂੰ ਮਨਾ ਕੇ ਲੈ ਜਾਵੇ, ਪਿਆਰ ਨਾਲ ਲੈ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਸਾਨੂੰ ਇਤਰਾਜ਼ ਕਿਸ ਚੀਜ਼ ਦੀ ਹੈ ਕਿ ਉਹ ਇਹਨਾਂ ਨੂੰ ਡਾਂਗ ਨਾਲ ਬਿਠਾਉਣਾ ਚਾਹੁੰਦੇ ਨੇ। ਇੱਥੇ ਸਾਡਾ ਕੁੰਡਾ ਫਸਦਾ। ਇਹ ਨੇ ਇਨਸਾਨ ਨੇ, ਇਹ ਬੱਕਰੀਆਂ ਨਹੀਂ ਹੈਗੀਆਂ ਵੀ ਮਾਰੋ ਡਾਂਗ ਤੇ ਭਜਾ ਦਿਓ। ਇਹ ਜ਼ਬਰ ਦਾ ਸਹਿਣ ਨਹੀਂ ਕਰ ਸਕਦੇ, ਤਾਂ ਸਾਥੀ ਤੁਹਾਡੀ ਜਿਹੜੀ ਅਗਵਾਈ ਕਰ ਰਹੇ ਨੇ, ਤਾਂ ਆਏ ਬੈਠੇ ਆ। ਆਹ ਸਾਰੇ ਪਰਿਵਾਰਾਂ ਦੇ ਪਰਿਵਾਰ ਇਹਨਾਂ ਦੇ ਮੈਂਬਰ ਹੈਗੇ ਆ, ਰੋਟੀ ਤੇ ਇਹਨਾਂ ਖਾਣੀ ਹੈ ਨਾ। ਸਾਡੇ ਪਰਿਵਾਰ ਆਉਂਦੇ, ਉਹਨਾਂ ਨੂੰ ਕਿਉਂ ਨਹੀਂ ਆਉਂਦੇ ਬਈ? ਇਹਨਾਂ ਨੂੰ ਉਹਨਾਂ ਦਾ ਰੁਜ਼ਗਾਰ ਨਹੀਂ ਚਾਹੀਦਾ? ਅਸੀਂ ਰਾਤ ਵੀ ਇੱਥੇ ਘਰ ਦੇ 20 ਜੀ ਸੀ, ਸਾਨੂੰ ਕੋਈ ਬੇਇੱਜ਼ਤ ਕਰਦਾ ਤੇ ਲੋਕਾਂ ਨੇ ਤਾਂ ਸਾਨੂੰ ਮਖੌਲ ਹੀ ਕਰਨਾ ਹੈ ਨਾ ਕਿ ਆਹ ਵੇਖ ਲੈ, ਮੋਰਚਾ ਜਿੱਤ ਲਿਆ ਜੀ। ਪਰ ਸਾਨੂੰ ਤਾਂ ਪਤਾ ਹੈ ਨਾ ਵੀ ਅਸੀਂ ਕਿਹਨਾਂ ਦੀ ਗੱਲ ਕਰ ਰਹੇ ਹਾਂ, ਕਿਹਨਾਂ ਪਰੂ ਖੜੇ ਹਾਂ। ਸੋ ਇਸ ਵਾਸਤੇ ਸਾਰੀਆਂ ਜਥੇਬੰਦੀਆਂ ਚਿੰਤਤ ਨੇ ਇਸ ਮੋਰਚੇ ਨੂੰ ਜਿੱਤਣ ਵਾਸਤੇ ਵੀ ਇਹ ਕਿਵੇਂ ਜਲਦੀ ਤੋਂ ਜਲਦੀ ਸਾਨੂੰ ਜਿੱਤਿਆ ਜਾਣਾ ਚਾਹੀਦਾ ਹੈ। ਹਾਰਨਾ ਕੋਈ ਵੀ ਨਹੀਂ ਚਾਹੁੰਦਾ, ਹਾਰਨਾ ਉਹ ਹਾਕਮ ਵੀ ਨਹੀਂ ਚਾਹੁੰਦੇ ਤੇ ਹਾਰਨੇ ਅਸੀਂ ਵੀ ਨਹੀਂ ਚਾਹੁੰਦੇ। ਪਰ ਜਦੋਂ ਕੁੰਡੀਆਂ ਦੇ ਸਿੰਗ ਫਸੇ ਹੋਣ ਤੇ ਜਿੱਤਦਾ ਉਹ ਹੈ ਜਿਹਦੇ ਸਿੰਗ ਤਗੜੇ ਹੋਣ, ਤੇ ਸਾਡੇ ਸਿੰਗ ਤਗੜੇ ਹੈ। ਤੇ ਅਸੀਂ ਚੈਲੰਜ ਕਰਦੇ ਉਹਨਾਂ ਨੂੰ, ਨਹੀਂ ਕਰਦੇ ਕਿਸੇ ਦੀ ਪਰਵਾਹ। ਪਰ ਲੜਾਈ ਜਿਨ੍ਹਾਂ ਦੀ ਖਾਤਰ ਲੜ ਰਹੇ, ਉਹਨਾਂ ਦੇ ਸਿਰ ਤੇ ਲੜੀ ਜਾਣੀ ਹੈ।
ਸੋ ਅਸੀਂ ਲੰਗਰ ਵੀ ਖਾਣਾ ਹੈ, ਚਾਹ ਵੀ ਪੀਣੀ, ਭੁੱਖੇ ਨਹੀਂ ਰਹਿਣਾ, ਪਰ ਡਿਸਿਪਲਿਨ ਸਾਡਾ ਬਰਕਰਾਰ ਹੋਣਾ ਚਾਹੀਦਾ। ਕੋਈ ਬੁਲਾਰਾ ਬੋਲ ਰਿਹਾ ਹੈ, ਕੋਈ ਆਗੂ ਬੋਲ ਰਿਹਾ, ਉਹਦੀ ਗੱਲ ਕਿਉਂ ਨਾ ਸੁਣੀਏ? ਕਿਉਂ ਨਾ ਉਹਦੇ ਕੋਲੋਂ ਅਸੀਂ ਕੋਈ ਫਾਇਦਾ ਲਈਏ ਵੀ ਇਹ ਸਾਡੇ ਵਾਸਤੇ ਕਹਿਣਾ ਕੀ ਚਾਹੁੰਦਾ ਹੈ? ਤੇ ਸਾਨੂੰ ਰਹਿਣਾ ਵੀ ਆਪਦੇ ਵਿੱਚ ਰਹਿ ਕੇ ਬੋਲਣਾ ਚਾਹੀਦਾ ਹੈ। ਅਸੀਂ ਜਥੇਬੰਦੀਆਂ ਵਾਲੇ ਸਾਥੀ ਹੈ, ਕਈ ਵਾਰੀ ਸਾਡੇ ਕੋਲ ਵੱਧ ਘੱਟ ਬੋਲਿਆ ਜਾਂਦਾ ਹੈ, ਉਹ ਸਰਕਾਰ ਦੇ ਜ਼ਿਆਦਾ ਉੱਚਾ ਬੋਲਿਆ ਜਾਂਦਾ ਹੈ, ਕਈ ਵਾਰੀ ਉਹਦਾ ਵੀ ਇਸ਼ੂ ਬਣ ਜਾਂਦਾ ਹੈ। ਅਸੀਂ ਉਹਨੂੰ ਵੀ ਵਿਚਾਰਨਾ ਹੈ। ਅਸੀਂ ਵੀ ਗਲਤੀਆਂ ਕਰਦੇ ਹਾਂ, ਕਈਆਂ ਹੋਈਆਂ ਹੋਣਗੀਆਂ ਅੰਦੋਲਨ ਦੇ ਅੰਦਰ, ਉਹਦੀ ਬਕਾਇਦਾ ਪੜਤਾਲ ਕਰਦੇ ਹਾਂ, ਰਿਵਿਊ ਕਰਦੇ ਹਾਂ ਕਿ ਕਿਉਂ ਹੋਇਆ। ਸੋ ਆਪਾਂ ਇਹ ਮੋਰਚੇ 'ਚ ਡਟੇ ਹਾਂ, ਇਹ ਮੋਰਚਾ ਜਿੱਤਣਾ ਹੈ, ਜਿੱਤੇ ਤੋਂ ਬਗੈਰ ਖਹਿੜਾ ਨਹੀਂ ਛੱਡਣਾ। ਇਹ ਤੁਹਾਡੇ ਨਾਲ ਸਾਡਾ ਵਾਅਦਾ ਹੈ। ਮੀਟਿੰਗ ਦੀ ਗੱਲਬਾਤ ਚੱਲ ਰਹੀ ਹੈ, ਘੰਟੇ ਇੱਕ ਦਾ ਸਮਾਂ ਲਿਆ ਉਹਨਾਂ ਨੇ ਆਪਣੇ ਕੋਲੋਂ। 1 ਘੰਟਾ ਲੱਗਦਾ ਹੈ, 1.5 ਘੰਟਾ ਲੱਗਦਾ ਹੈ। ਕੋਈ ਉਦੋਂ ਸਮਾਂ ਮੰਗਦਾ, ਸਾਡੇ ਆਗੂ ਟੀਮ ਬੈਠੀ ਹੈ, ਅਸੀਂ ਫਿਰ ਵਿਚਾਰਾਂਗੇ ਵੀ ਇਹਦੇ ਤੇ ਕਰਨਾ ਕੀ ਹੈ। ਸੋ ਇਸ ਵਾਸਤੇ ਆਪਾਂ ਸਾਰਿਆਂ ਨੇ ਏਕੇ ਦਾ ਸਬੂਤ ਦੇਣਾ ਹੈ। ਤੁਸੀਂ ਜਜ਼ਬੇ ਵਾਲੇ ਸਾਥੀ ਹੋ, ਤੁਹਾਨੂੰ ਸਲੂਟ ਹੈ ਕਿ ਤੁਸੀਂ ਜਦੋਂ ਵੀ ਇੱਥੇ ਕੋਈ ਜ਼ਬਰ ਹੁੰਦਾ ਹੈ, ਕੋਈ ਤੁਹਾਨੂੰ ਲਾਲਚ ਨਹੀਂ, ਕੋਈ ਤੁਹਾਨੂੰ ਹੋਰ ਅਸੀਂ ਕਹਿੰਦੇ ਨਹੀਂ, ਤੁਸੀਂ ਆਉਂਦੇ ਹੋ, ਆਪਦਾ ਘਰ ਦਾ ਕੰਮ ਕਾਰ ਛੱਡ ਕੇ ਆਉਂਦੇ ਹੋ, ਆਪਦਾ ਕਿੱਤਾ ਛੱਡ ਕੇ ਆਉਂਦੇ, ਕਿਉਂਕਿ ਸੀਜ਼ਨ ਭਰ ਸੀਜ਼ਨ ਹੈ, ਭਰ ਸੀਜ਼ਨ ਵਿੱਚ ਵੀ ਇੰਨੇ ਬੰਦਿਆਂ ਵਾਸਤੇ ਆਉਣਾ ਬੜਾ ਔਖਾ ਹੈ, ਪਰ ਤੁਸੀਂ ਆਉਂਦੇ ਹੋ, ਤੁਹਾਨੂੰ ਵੀ ਸਲੂਟ ਹੈ। ਤੁਹਾਨੂੰ ਘਟਾ ਕੇ ਨਹੀਂ ਦੇਖਦੇ ਅਸੀਂ, ਕਿਉਂਕਿ ਤੁਹਾਨੂੰ ਸਾਡਾ ਫਿਕਰ ਹੈ ਤੇ ਸਾਨੂੰ ਫਿਕਰ ਤੁਹਾਡਾ ਹੈ। ਸੋ ਲੜਾਈ ਦੇ ਮੈਦਾਨ 'ਚ ਹੈ, ਲੜਾਈ ਨੂੰ ਲੜਾਈ ਕਰਕੇ ਲੜੀਏ ਤੇ ਉਦੋਂ ਤੱਕ ਲੜਦੇ ਰਹੀਏ ਜਦੋਂ ਤੱਕ ਜਿਸ ਪਰਪਸ ਵਾਸਤੇ ਅਸੀਂ ਲੜ ਰਹੇ ਹਾਂ, ਉਹਦੇ ਤੇ ਅਸੀਂ ਜਿੱਤ ਪ੍ਰਾਪਤ ਨਹੀਂ ਕਰ ਸਕਦੇ। ਸੋ ਇੰਨੀਆਂ ਹੀ ਬੇਨਤੀਆਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਸਾਡੇ।